ਕੁਝ ਬਦਲ ਜਾਂਦੇ ਨੇ, ਕੁਝ ਲੋਕ ਬਦਲ ਜਾਂਦੇ ਨੇ, ਬਸ ਇਸ ਤਰ੍ਹਾਂ ਹੀ ਲੋਕ ਇੱਕ ਦੂਸਰੇ ਤੋਂ ਦੂਰ ਹੋ ਜਾਂਦੇ ਨੇ। ਚਾਹ ਵਿੱਚ ਸ਼ੱਕਰ ਨਾ ਹੋਵੇ ਤਾਂ ਪੀਣ ਵਿੱਚ ਕੀ ਮਜ਼ਾ, ਤੇ ਜ਼ਿੰਦਗੀ ਵਿੱਚ ਦੋਸਤ ਨਾ ਹੋਵੇ ਤਾਂ ਜਿਉਣ ਵਿੱਚ ਕੀ ਮਜ਼ਾ। ਬੁੱਲ੍ਹਾਂ ਦੀ ਹੱਸੀ ਨੂੰ ਹਕੀਕਤ ਨਾ ਸਮਝ ਇਹ ਜ਼ਿੰਦਗੀ, ਦਿਲ ਵਿੱਚ ਉਤਰ ਕੇ ਦੇਖ ਕਿੰਨਾ ਟੁੱਟੇ ਹੋਏ ਆਂ ਅਸੀਂ। ਬਹੁਤ ਤਾਂ ਰਿਸ਼ਤੇ ਇਸ ਲਈ ਵੀ ਖਤਮ ਹੋ ਜਾਂਦੇ ਨੇ ਕਿਉਂਕਿ ਇੱਕ ਸਹੀ ਨਹੀਂ ਬੋਲ ਸਕਦਾ, ਦੂਸਰਾ ਸਹੀ ਨਹੀਂ ਸਮਝ ਪਾਉਂਦਾ। ਦੋ ਪਲ ਮੁਸਕਰਾ ਕੇ ਅੱਖਾਂ ਨਮ ਹੋ ਗਈਆਂ, ਫੇਰ ਉਹੀ ਗਮ ਸੀ, ਫੇਰ ਉਹੀ ਅਸੀਂ ਸੀ। ਨਾ ਅਨਪੜ੍ਹ ਰਿਹਾ, ਨਾ ਯੋਗ ਹੋਇਆ, ਖਾਮਖਾਹ ਇਹ ਜ਼ਿੰਦਗੀ ਤੇਰੇ ਸਕੂਲ ਵਿੱਚ ਦਾਖਲ ਹੋਇਆ। ਦਿਲ ਦਾ ਬੁਰਾ ਨਹੀਂ ਹਾਂ ਮੈਂ, ਬਸ ਲਫ਼ਜ਼ਾਂ ਵਿੱਚ ਥੋੜ੍ਹੀ ਸ਼ਰਾਰਤ ਲਈ ਫਿਰਦਾ ਮੈਂ। ਕਿਉਂ ਕਿਸੇ ਦੀ ਯਾਦਾਂ ਵਿੱਚ ਰੋਇਆ ਜਾਵੇ, ਕਿਉਂ ਕਿਸੇ ਦੇ ਸੁਪਨਿਆਂ ਵਿੱਚ ਖੋਇਆ ਜਾਵੇ। ਬਾਹਰ ਠੰਡ ਬਹੁਤ ਜ਼ਿਆਦਾ ਹੈ, ਕਿਉਂ ਉੱਪਰ ਰਜਾਈ ਲੈ ਕੇ ਸੋਇਆ ਜਾਵੇ।